ਪੰਜਾਬ ਦਾ ਟਰੰਪ ਹੈ, ਕਹਿੰਦੇ ਟਰੱਕ ਭਰ ਕੇ ਪੈਸਿਆਂ ਦਾ ਵੰਡਦੇ ਤਾਂ ਵੀ ਕੋਈ ਫਿਕਰ ਨਹੀਂ, ਕਹਿੰਦੇ ਪੈਸੇ ਬਹੁਤ ਵੰਡੇ ਹੜ੍ਹ ਪੀੜਤਾਂ ਨੂੰ। sukhbir singh badal ਖੜੇ ਪੰਜਾਬ ਦੇ।
ਕਿੱਥੋਂ ਲਿਆਂਦੇ ਨੇ ਪੈਸੇ? ਤੁਹਾਨੂੰ ਪਤਾ ਹੈ ਕਿ sukhbir badal ਕੋਲ ਸੁੱਖ ਵਿਲਾਸ ਇੱਕ ਹੋਟਲ ਹੈ, ਆਪਣੇ ਪੰਜਾਬ 'ਚ ਸਭ ਤੋਂ ਵਧੀਆ ਹੋਟਲ ਹੈ, ਸਭ ਤੋਂ ਮਹਿੰਗਾ ਹੋਟਲ ਹੈ। ਉਹ 200 ਕਰੋੜ ਰੁਪਏ ਲਾ ਕੇ ਬਣਿਆ ਸੀ, ਉਹਦੀ ਲਾਗਤ 200 ਕਰੋੜ ਸੀ। ਤੁਸੀਂ ਮਾੜਾ ਜਿਹਾ RTI ਪਾ ਕੇ ਪੁੱਛੋ ਵੀ ਉਹ 'ਚ sukhbir badal ਦੇ ਕੋਈ 10 ਜਾਂ 20 ਰੁਪਏ ਜਾਂ 50 ਰੁਪਏ ਜਾਂ 100 ਰੁਪਏ ਚੱਲੇ ਵੀ ਤਾਂ ਅਸੀਂ ਵੀ ਤਾਂ 60-60 ਕਿੱਲਿਆਂ ਦੇ ਮਾਲਕ ਸੀ ਕਿਸੇ ਵੇਲੇ। ਅਸੀਂ ਨਾ ਬਣਾ ਲਈਆਂ ਕਰੋੜਾਂ ਰੁਪਈਆਂ ਦੀ ਜਾਇਦਾਦਾਂ, ਅਸੀਂ ਨਾ ਲੈ ਲਈਏ ਅਮਰੀਕਾ 'ਚ ਜਾ ਕੇ ਪਾਰਕਿੰਗ ਹਾਊਸ ਲੈ ਲਏ, ਅਸੀਂ ਨਾ ਲੈ ਲਏ ਜਾ ਕੇ। ਜੇ ਕੁਛ ਵੀ ਕਰਦਾ ਉਹਦੀ ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾ ਦਿਓ। ਉਹਦੀ ਸਭ ਤੋਂ ਪਹਿਲੀ ਗੱਲ ਹੁੰਦੀ ਮੈਨੂੰ ਮੁੱਖ ਮੰਤਰੀ ਬਣਾ ਦਿਓ। ਜਾਣੀ ਉਹਦਾ ਮਸਲਾ, ਉਹਦਾ ਜਿਹੜਾ ਹੁਣ ਮੰਤਵ, ਜਿਹੜੇ ਪੈਸੇ ਖਰਚੀ ਜਾਂਦਾ, ਜਿਹੜੀ ਮਿਹਨਤ ਕਰਦਾ ਤੁਰਿਆ ਫਿਰਦਾ, ਉਹਦਾ ਮੰਤਵ ਤਾਂ ਇੱਕੋ ਹੀ ਹੈ ਕਿ ਮੁੱਖ ਮੰਤਰੀ ਬਣ ਕੇ। ਜਿਹੜਾ ਬੰਦਾ ਹੁਣ ਥੱਬੇ ਚੁੱਕੀ ਫਿਰਦਾ, ਬਿਨਾਂ ਪੁੱਛੇ ਫੜਾ ਆਉਂਦਾ, ਬੰਦਾ ਵੇਂਹਦਾ ਨਹੀਂ ਵੀ ਕੌਣ ਹੈਗਾ ਕੌਣ ਨਹੀਂ ਹੈ। ਜਿਹੜਾ ਮੂਹਰੇ ਆਉਂਦਾ, ਵੀਡੀਓ ਤੁਰੀ ਆਉਂਦੀ ਹੈ ਕਿ ਕਈ ਕਈ ਬੰਦੇ ਕਿ ਇਹ ਤਿੰਨ ਤਿੰਨ ਚਾਰ ਚਾਰ ਵਾਰੀ ਤੋਂ ਥੱਬਾ ਫੜ ਜਾਂਦੇ, ਪਤਾ ਨਹੀਂ ਤਾਂ ਉਹਨਾਂ ਤੋਂ ਵਾਪਸ ਲੈਂਦਾ ਮੋੜ ਕੇ ਕਿ ਉਹ ਸਿੱਧੇ ਘਰੇ ਲੈ ਜਾਂਦੇ ਆ। ਜਿਹੜਾ ਬੰਦਾ ਅੱਜ ਵੋਟਾਂ ਦੀ ਨਿਉ ਰੱਖਣ ਵਾਸਤੇ, ਵੋਟਾਂ ਦੇ ਕੰਪੇਨ ਦੀ ਨਿਉ ਰੱਖਣ ਵਾਸਤੇ, ਸ਼ੁਰੂ ਕਰਨ ਵਾਸਤੇ ਇੰਨੇ ਪੈਸੇ ਕਰੋੜਾਂ ਰੁਪਏ ਵੰਡ ਸਕਦਾ ਹੈ, ਤੇ ਥੋੜ੍ਹਾ ਜਿਹਾ ਇਮੇਜਿਨ ਕਰੋ ਕਿ 27 ਦੀਆਂ ਜਦੋਂ ਚੋਣਾਂ ਆਉਣਗੀਆਂ ਉਦੋਂ ਫਿਰ ਇਹ ਕਿੰਨੇ ਵੰਡੂਗਾ। ਇਹ ਲੋਕ ਵਪਾਰ ਵਧਾ ਕੇ ਸੱਤਾ ਤੱਕ ਪਹੁੰਚਦੇ ਆ, ਪਰ ਇਹਨਾਂ ਨੇ ਸੱਤਾ ਕਾਬੂ ਕਰਕੇ ਆਪਣਾ ਵਪਾਰ ਵਧਾਇਆ ਤੇ ਇਹ ਤਾਂ ਖਰਚ ਹੀ ਥੋੜ੍ਹਾ ਕਰ ਰਿਹਾ ਹੈ। ਇਹ ਤਾਂ ਇਹ ਤੋਂ ਦੁੱਗਣਾ ਵੀ ਖਰਚ ਕਰ ਸਕਦਾ, ਇਹਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਬੰਦਾ ਹੀ ਇੰਨਾ ਅਮੀਰ ਹੈ। ਇਹ ਜਿਹੜੇ ਪੈਸੇ ਹੁਣ ਉਹ ਕਿਤੇ ਲੋਕਾਂ ਦੀ ਸਹੂਲਤ ਵਾਸਤੇ ਨਹੀਂ ਦੇ ਰਿਹਾ, ਉਹ ਤਾਂ ਆਪਦੀਆਂ ਵੋਟਾਂ ਬਣਾਉਣ ਵਾਸਤੇ ਦੇ ਰਿਹਾ। ਉਹਦਾ 4 ਲੱਖ ਕਰੋੜ ਹੈ ਸਰਕਾਰ ਦੇ, ਜਦੋਂ ਉਹਨਾਂ ਨੇ ਖਤਮ ਹੋਣਾ, 4 ਲੱਖ ਕਰੋੜ ਆਪਣੇ ਤੇ ਕਰਜ਼ਾ ਚੜ੍ਹ ਜਾਣਾ।
ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਦੀ ਮਾਰ ਰਹੀ, ਬਹੁਤ ਸਾਰੇ ਘਰ ਰੁੜੇ, ਇੱਥੋਂ ਤੱਕ ਕਿ ਲੋਕਾਂ ਨੂੰ ਪਤਾ ਨਹੀਂ ਲੱਗਿਆ ਉਹਨਾਂ ਦੀਆਂ ਜਾਨਾਂ ਕਦੋਂ ਚੱਲ ਗਈਆਂ, ਕਿਉਂਕਿ ਸੁੱਤੇ ਪਿਆ ਦੇ ਰਾਤ ਨੂੰ ਪਾਣੀ ਆ ਗਿਆ ਘਰ 'ਚ। ਕੁਝ ਕੁ ਮੱਝਾਂ ਰੁੜ ਗਈਆਂ, ਕੁਝ ਕੁ ਲੋਕ ਰੁੜ ਗਏ ਤੇ ਹਾਲੇ ਤੱਕ ਸਿਰਫ 52 ਲੋਕਾਂ ਦਾ ਪਤਾ ਲੱਗਿਆ ਵੀ 52 ਲੋਕਾਂ ਦੀ ਇਸ ਦੇ ਵਿੱਚ ਮੌਤ ਹੋਈ ਹੈ। ਉਹਦੇ ਵਿੱਚੋਂ 50 ਕੁ ਲੋਕਾਂ ਨੂੰ ਮੁਆਵਜ਼ਾ ਮਿਲ ਗਿਆ ਹੈ, ਉਹਨਾਂ ਦੀ ਜਿਹੜੀ ਫਾਈਲ ਆ ਉਹ ਲੱਗ ਚੁੱਕੀ ਹੈ। ਦੋਵਾਂ ਨੂੰ ਹਜੇ ਮੁਆਵਜ਼ਾ ਨਹੀਂ ਮਿਲਿਆ ਜਾਂ ਕਿਉਂ ਨਹੀਂ ਮਿਲਿਆ ਇਹ ਤਾਂ ਜਵਾਬ ਅਧਿਕਾਰੀ ਦੇ ਸਕਦੇ ਨੇ। ਪਰ ਇਹਨਾਂ ਹੜ੍ਹਾਂ ਦੇ ਵਿੱਚ ਨੁਕਸਾਨ ਲੋਕਾਂ ਦਾ ਹੋਇਆ ਤੇ ਇਸ ਨੁਕਸਾਨ ਦੇ ਵਿੱਚ ਫਾਇਦਾ ਕੌਣ-ਕੌਣ ਖੱਟ ਗਿਆ, ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸੁਰਿੰਦਰ ਸਿੰਘ ਢਿੱਲੋਂ ਮੌਜੂਦ ਹੋਣਗੇ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਹੜ੍ਹਾਂ ਦੇ ਵਿੱਚ ਨੁਕਸਾਨ ਲੋਕਾਂ ਦਾ ਹੋਇਆ ਪਰ ਫਾਇਦਾ ਕੌਣ ਖੱਟ ਗਿਆ?
ਇਹਦੀ ਕਾਰਨ ਹੈ ਕਿ ਜਿਹੜਾ 27 ਦੀਆਂ ਚੋਣਾਂ ਨੇੜੇ ਹੈ, 27 ਦੀਆਂ ਚੋਣਾਂ ਵਾਸਤੇ ਇਹਨਾਂ ਨੇ ਇਸ ਦੀ ਆੜ 'ਚ, ਹੜ੍ਹਾਂ ਦੀ ਆੜ 'ਚ ਕੰਪੇਨ ਸ਼ੁਰੂ ਕਰਤਾ। ਇਹਨਾਂ ਨੇ ਸਾਰੀਆਂ ਚਾਰੇ ਪਾਰਟੀ ਨੇ ਕੰਪੇਨ ਸ਼ੁਰੂ ਕਰਤਾ। ਹੁਣ ਠੀਕ ਹੈ ਕਿ sukhbir badal ਥੋੜ੍ਹਾ ਜ਼ਿਆਦਾ ਐਕਟਿਵ ਹੈ, ਉਹ ਜ਼ਿਆਦਾ ਲੈ ਜਾਊਗਾ, ਫਾਇਦਾ ਲੈ ਜਾਊਗਾ।
ਤੇ ਦੂਜੇ ਘੱਟ ਲੈ ਜਾਣਗੇ। ਪਰ ਸ਼ੁਰੂਆਤ ਕਰਤੀ ਸੀ ਹਰਪ੍ਰੀਤ ਨੇ, ਗਿਆਨੀ ਹਰਪ੍ਰੀਤ ਸਿੰਘ ਨੇ, ਜਿਹੜਾ ਕਿ ਦੂਜਾ ਭਗੌੜਾ ਕੋਈ ਕੁਛ ਗੱਲ, ਜਿਹੜਾ ਦੂਜਾ ਨਵਾਂ ਉੱਠਿਆ ਅਕਾਲੀ ਦਲ ਹੈ, ਉਹਨਾਂ ਨੇ ਸ਼ੁਰੂਆਤ ਕਰਤੀ ਸੀ। ਉਹਨਾਂ ਨੇ ਜਿਹੜੀ ਕੋਈ ਥੋੜੀ ਜਿਹੀ ਸ਼ੁਰੂਆਤ ਕੀਤੀ, sukhbir badal ਨੇ ਜਮਾਂ ਸਿਰੇ ਲਾਤੀ। ਇਹਨੇ ਉਹਨੂੰ ਗੱਲ ਨੂੰ ਬਹੁਤ ਜ਼ਿਆਦਾ ਵਧਾਤਾ। ਕੋਸ਼ਿਸ਼ ਕਾਂਗਰਸ ਵੀ ਵੋਟਾਂ ਬਣਾਉਂਦੀ ਤੁਰੀ ਫਿਰਦੀ ਹੈ, ਬੀਜੇਪੀ ਵਾਲੇ ਵੀ ਵੋਟਾਂ ਜਿੰਨੀ ਕੁ ਹੈ ਵਿਚਾਰੇ ਉਹਨਾਂ ਦਾ ਜਿੰਨਾ ਕੁ ਉਹ ਵੀ ਬਣਾਉਂਦੇ ਫਿਰਦੇ ਆ, ਪਰ ਉਹਨਾਂ ਕੋਲ ਬਹੁਤੀਆਂ ਬਣਦੀਆਂ ਨਹੀਂ। ਤੇ ਇਹ ਆਪ ਵਾਲੇ ਵੀ, ਇਹ ਵੀ ਇਹਨਾਂ ਦੇ ਸਾਰੇ ਜਿਹੜੇ ਬਿਆਨ ਆ ਉੱਥੇ ਕਰਦੇ ਤਾਂ ਕੁਛ ਨਹੀਂ, ਵੋਟਾਂ ਬਣਾਉਣ ਨੂੰ ਜ਼ਰੂਰ ਇਹ ਮੂਹਰੇ ਹੋ।
ਕਿਵੇਂ ਦੇਖਦੇ ਹੋ? ਕਹਿੰਦੇ sukhbir singh badal Punjab ਦਾ ਟਰੰਪ ਹੈ, ਕਹਿੰਦੇ ਟਰੱਕ ਭਰ ਕੇ ਪੈਸਿਆਂ ਦਾ ਵੰਡਦੇ ਤਾਂ ਵੀ ਕੋਈ ਫਿਕਰ ਨਹੀਂ, ਕਹਿੰਦੇ ਪੈਸੇ ਬਹੁਤ ਵੰਡੇ ਹੜ੍ਹ ਪੀੜਤਾਂ ਨੂੰ, sukhbir singh badal ਖੜੇ ਪੰਜਾਬ ਦੇ ਲੋਕਾਂ ਨਾਲ।
ਕਿੱਥੋਂ ਲਿਆਏ ਪੈਸੇ? ਕਿੱਥੋਂ ਆਏ?
ਉਹ ਸੇਵਾ ਕਰਕੇ ਲਿਆਂਦੇ ਲੋਕਾਂ।
ਕਾਹਦੀ ਸੇਵਾ ਗਿਆ? ਕਿੱਥੋਂ ਲਿਆਂਦੇ ਨੇ ਪੈਸੇ? ਤੁਹਾਨੂੰ ਪਤਾ ਹੈ ਕਿ sukhbir badal ਕੋਲ ਸੁੱਖ ਵਿਲਾਸ ਇੱਕ ਹੋਟਲ ਹੈ, ਆਪਣੇ ਪੰਜਾਬ 'ਚ ਸਭ ਤੋਂ ਵਧੀਆ ਹੋਟਲ ਹੈ, ਸਭ ਤੋਂ ਮਹਿੰਗਾ ਹੋਟਲ ਹੈ। ਉਹ 200 ਕਰੋੜ ਰੁਪਏ ਲਾ ਕੇ ਬਣਿਆ ਸੀ, ਉਹਦੀ ਲਾਗਤ 200 ਕਰੋੜ ਸੀ। ਤੁਸੀਂ ਮਾੜਾ ਜਿਹਾ RTI ਪਾ ਕੇ ਪੁੱਛੋ ਵੀ ਉਹ 'ਚ sukhbir badal ਦੇ ਕੋਈ 10 ਜਾਂ 20 ਰੁਪਏ ਜਾਂ 50 ਰੁਪਏ ਜਾਂ 100 ਰੁਪਏ ਚੱਲਿਆ? ਉਹ 200 ਕਰੋੜ ਕਿਹਦਾ ਸੀ? ਉਹ 200 ਕਰੋੜ। ਇਸੇ ਤਰ੍ਹਾਂ ਇਹਦੇ ਕੋਲੇ ਸਾਰੇ ਪੰਜਾਬ 'ਚ, ਹਿੰਦੁਸਤਾਨ 'ਚ ਇਹਦੇ ਕੋਲੇ ਜ਼ਮੀਨਾਂ ਹੈ, ਕਿਤੇ 1000 ਏਕੜ ਪਈ ਹੈ, ਕਿਤੇ 1500 ਏਕੜ ਪਈ ਹੈ, ਕਿਤੇ ਕਿੰਨੀ ਪਈ ਹੈ, ਕਿਤੇ ਕਿੰਨੀ ਪਈ ਹੈ। ਉਹ ਕਿੱਥੋਂ ਬਣ ਗਈ? ਅਸੀਂ ਵੀ ਤਾਂ 60-60 ਕਿੱਲਿਆਂ ਦੇ ਮਾਲਕ ਸੀ ਕਿਸੇ ਵੇਲੇ। ਅਸੀਂ ਨਾ ਬਣਾ ਲਈਆਂ ਕਰੋੜਾਂ ਰੁਪਈਆਂ ਦੀ ਜਾਇਦਾਦਾਂ, ਅਸੀਂ ਨਾ ਲੈ ਲਈਆਂ ਅਮਰੀਕਾ 'ਚ ਜਾ ਕੇ ਪਾਰਕਿੰਗ ਹਾਊਸ ਲੈ ਲਏ, ਅਸੀਂ ਨਾ ਲੈ ਲਏ ਜਾ ਕੇ। ਜੇ ਜਿੰਨੇ ਇਹਦੇ ਕੋਲੇ ਪੈਸੇ ਆ, ਤੁਹਾਨੂੰ ਖਿਆਲ ਹੋਣਾ ਚਾਹੀਦਾ ਕਿ ਇਹਨੇ ਜਦੋਂ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ, ਮੁੱਖ ਮੰਤਰੀ ਖੈਰ ਬਣ ਨਹੀਂ ਦਿੱਤਾ ਇਹਦੇ ਪਿਓ ਨੇ ਇਹਨੂੰ, ਨਾ ਇਹ ਬਣ ਹੀ ਸਕਿਆ। ਇਹਨੇ ਕਿਹਾ ਸੀ ਕਿ ਮੈਂ ਪੰਜਾਬ ਦਾ ਸਭ ਤੋਂ ਅਮੀਰ ਜੱਟ ਬਣਨਾ। ਕਿਵੇਂ ਬਣਦਾ? ਕਮਾਈ ਕਰਕੇ। ਕਦੇ ਇਹਨੂੰ ਟਰੈਕਟਰ ਵਾਹੁੰਦਾ ਵੇਖਿਆ ਕਦੇ? ਉਹ ਕਿਵੇਂ ਬਣਦਾ? ਸਰਕਾਰੀ ਪੈਸੇ ਸੀ। ਇਹ ਇੱਕ ਇਹੋ ਜਿਹਾ ਪਰਿਵਾਰ ਹੈ ਜਿਹਨੇ ਸੱਤਾ ਨੂੰ ਵਪਾਰ ਵਾਸਤੇ ਵਰਤਿਆ। ਆਮ ਕਰਕੇ ਟ੍ਰੈਂਡ ਇਹ ਹੁੰਦਾ ਹੈ ਕਿ ਲੋਕ ਵਪਾਰ ਵਧਾ ਕੇ ਸੱਤਾ ਤੱਕ ਪਹੁੰਚਦੇ ਆ, ਪਰ ਇਹਨਾਂ ਨੇ ਸੱਤਾ ਕਾਬੂ ਕਰਕੇ ਆਪਣਾ ਵਪਾਰ ਵਧਾਇਆ ਤੇ ਕਿੰਨੇ ਫੀਸਦ, ਕਿੰਨੇ 100% ਵਧਾਇਆ, ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ। ਮੇਰੇ ਹਿਸਾਬ 'ਚ ਹੁਣ ਤੁਹਾਡੀ ਗੱਲ ਵਿੱਚ ਹੈ ਵੀ ਜੇ ਜਿੰਨਾ ਇਹਨੇ ਪੰਜਾਬ ਦਾ ਪੈਸਾ ਲੁੱਟਿਆ, ਜੇ ਉਸ ਦੇ 1000 ਚੋਂ 1 ਰੁਪਿਆ ਵੀ ਖਰਚ ਦੇ ਇਹਨਾਂ ਤੇ, ਤੇ ਧੰਨ ਧੰਨ ਹੋ ਜਾਣੀ ਇਹਨਾਂ ਲੋਕਾਂ ਦੀ, ਬਹੁਤ ਪੈਸੇ ਬਣ ਜਾਣੇ, ਜਿੰਨੇ ਮਰਜ਼ੀ ਲੁੱਟੀ ਜਾਵੇ। 1000 ਚੋਂ 1 ਰੁਪਿਆ ਖਰਚ ਦਿਆ ਕਰੇ ਜੇ ਖਰਚ ਦੇਵੇ। ਦੂਜੀ ਗੱਲ ਕਿ ਜਿਹੜਾ ਬੰਦਾ ਹੁਣ ਥੱਬੇ ਚੁੱਕੀ ਫਿਰਦਾ, ਬਿਨਾਂ ਪੁੱਛੇ ਫੜਾ ਆਉਂਦਾ, ਬੰਦਾ ਵੇਂਹਦਾ ਨਹੀਂ ਵੀ ਕੌਣ ਹੈਗਾ ਕੌਣ ਨਹੀਂ ਹੈ। ਜਿਹੜਾ ਮੂਹਰੇ ਆਉਂਦਾ, ਵੀਡੀਓ ਤੁਰੀ ਆਉਂਦੀ ਹੈ ਕਿ ਕਈ ਕਈ ਬੰਦੇ ਕਿ ਇਹ ਤਿੰਨ ਤਿੰਨ ਚਾਰ ਚਾਰ ਵਾਰੀ ਤੋਂ ਥੱਬਾ ਫੜ ਲੈ ਜਾਂਦੇ, ਪਤਾ ਨਹੀਂ ਤਾਂ ਉਹਨਾਂ ਤੋਂ ਵਾਪਸ ਲੈਂਦਾ ਮੋੜ ਕੇ ਕਿ ਉਹ ਸਿੱਧੇ ਘਰੇ ਲੈ ਜਾਂਦੇ ਆ। ਜਿਹੜਾ ਬੰਦਾ ਅੱਜ ਵੋਟਾਂ ਦੀ ਨਿਉ ਰੱਖਣ ਵਾਸਤੇ ਵੋਟਾਂ ਦੇ ਕੰਪੇਨ ਦੀ ਨਿਉ ਰੱਖਣ ਵਾਸਤੇ, ਸ਼ੁਰੂ ਕਰਨ ਵਾਸਤੇ ਇੰਨੇ ਪੈਸੇ, ਕਰੋੜਾਂ ਰੁਪਏ ਵੰਡ ਸਕਦਾ ਹੈ, ਤੇ ਥੋੜਾ ਜਿਹਾ ਇਮੇਜਿਨ ਕਰੋ ਕਿ 27 ਦੀਆਂ ਜਦੋਂ ਚੋਣਾਂ ਆਉਣਗੀਆਂ, ਉਦੋਂ ਫਿਰ ਇਹ ਕਿੰਨੇ ਵੰਡੂਗਾ। ਇਹਦਾ ਮਤਲਬ ਉਦੋਂ ਫਿਰ ਟਰੱਕ ਟਰੱਕ, ਹਰੇਕ ਪਿੰਡ 'ਚ ਇੱਕ ਟਰੱਕ ਭੇਜਿਆ ਕਰੂ ਇਹ ਨੋਟਾਂ ਦਾ।
ਪਰ ਕੱਢਣਾ ਬਹੁਤ ਔਖਾ, ਉਹ ਲੱਖਾਂ ਰੁਪਈਆ ਵੰਡੀ ਜਾਂਦੇ।
ਬਹੁਤ ਔਖਾ। ਦੇਖੋ ਜੀ, ਜਿਹੜਾ ਹੈਗਾ ਨਾ ਸਿਆਸਤ ਇੱਕ ਐਸੀ ਚੀਜ਼ ਹੈ, ਇਹਦੇ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਹੈ। ਬਹੁਤ ਬਹੁਤ ਪੇਪੜ ਵਾਲਣੇ, ਬਹੁਤ ਪਾਪੜ ਵਾਲਣੇ ਵੇਲਣੇ ਪੈਂਦੇ ਇਹਦੇ ਵਾਸਤੇ। ਤੇ ਇਹ ਤਾਂ ਖਰਚ ਹੀ ਥੋੜਾ ਕਰ ਰਿਹਾ ਹੈ। ਇਹ ਤਾਂ ਇਹ ਤੋਂ ਦੁੱਗਣਾ ਵੀ ਖਰਚ ਕਰ ਸਕਦੇ ਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਬੰਦਾ ਹੀ ਇੰਨਾ ਅਮੀਰ ਹੈ। ਇਹ ਜਿਹੜੇ ਪੈਸੇ ਹੁਣ ਉਹ ਕਿਤੇ ਲੋਕਾਂ ਦੀ ਸਹੂਲਤ ਵਾਸਤੇ ਨਹੀਂ ਦੇ ਰਿਹਾ, ਉਹ ਤਾਂ ਆਪਦੀਆਂ ਵੋਟਾਂ ਬਣਾਉਣ ਵਾਸਤੇ ਦੇ ਰਿਹਾ। ਉਹਨੇ ਇਮੇਜ ਬਣਾ ਲਿਆ, ਜਿਵੇਂ ਕਿ ਤੁਹਾਡੇ ਮੂੰਹ ਤੋਂ ਲੱਗਦਾ ਕਿ ਤੁਸੀਂ ਉਹਨੂੰ ਮੰਨਦੇ ਆ ਕਿ ਇਹ ਵਧੀਆ ਕਰੀ ਜਾਂਦਾ ਹੁਣ।
ਮੈਂ ਤਾਂ ਲੋਕਾਂ ਦੇ ਸਵਾਲ ਆ ਨਾ, ਜਿਵੇਂ ਹਰਪ੍ਰੀਤ ਸਿੰਘ ਜੀ ਦਾ ਬਿਆਨ ਆਇਆ, ਉਹ ਕਹਿੰਦੇ ਗੋਲਕਾ ਦੇ ਪੈਸੇ ਇਹ ਦਹੀ ਜਾਂਦੇ ਆ, ਲੋਕਾਂ ਦੇ ਲੁੱਟੇ ਹੋਏ ਪੈਸੇ ਦਹੀ ਜਾਂਦੇ ਆ।
ਇਹ ਵੀ ਦੇਖੋ, ਹਲੇ ਕਲੀਅਰ ਨਹੀਂ ਕੀਤਾ ਨਾ ਐਸਜੀਪੀਸੀ ਨੇ ਤੇ ਨਾ ਹੀ ਇਹਨਾਂ ਨੇ ਕਲੀਅਰ ਕੀਤਾ ਕਿ ਜਿਹੜੇ ਪੈਸੇ ਆ ਕਿੱਥੋਂ ਆਉਂਦੇ ਆ, ਤੇ ਗੋਲਕ ਦੇ ਪੈਸੇ ਕਿੰਨੇ ਆ ਜਾਂ ਹੈ ਵੀ ਕਿ ਨਹੀਂ ਹੈ। ਤੁਹਾਨੂੰ ਮੈਂ ਇੱਕ ਅਜੀਬ ਗੱਲ ਦੱਸਾਂ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਨਾ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਭਾਰਤ ਭਰ 'ਚ ਸਭ ਤੋਂ ਵੱਧ ਭ੍ਰਿਸ਼ਟ ਸੰਸਥਾ ਹੈ, ਸਭ ਤੋਂ ਵੱਧ ਭ੍ਰਿਸ਼ਟ। ਜੇ ਇਹਨਾਂ ਦਾ 2 ਕਰੋੜ ਦਾ ਬਜਟ ਬਣਦਾ ਤਾਂ 4 ਕਰੋੜ ਇਹਨਾਂ ਦੇ ਬਜਟ ਤੋਂ ਬਿਨਾਂ ਪਾਸੇ ਪਿਆ ਹੁੰਦਾ, ਇੰਨੀ ਕਮਾਈ ਹੈ ਇਹਨਾਂ ਦੀ। ਤੇ ਜੇ ਇਹ ਸੁਖਬੀਰ ਨੂੰ ਫੜਾਈ, ਸੁਖਬੀਰ ਇਹਨਾਂ ਦੀ ਆਪਦੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਇਹਦੀ ਜੇਬ 'ਚ ਹੈ, ਜੇ ਉਹ ਇਹਨੂੰ ਫੜਾਈ ਵੀ ਜਾਣ ਤਾਂ ਉਹ ਕਿਸੇ ਹਿਸਾਬ 'ਚ ਨਹੀਂ ਪਾਉਣਾ ਉਹਨਾਂ ਨੇ। ਉਹਨਾਂ ਹਿਸਾਬ ਤੋਂ ਬਿਨਾਂ ਇਹਨੂੰ ਜਿੰਨੇ ਮਰਜ਼ੀ ਪੈਸੇ ਦੇਈ ਜਾਣ। ਉਹਨਾਂ ਨੂੰ ਸ਼੍ਰੋਮਣੀ ਕਮੇਟੀ ਜਿਹੜੇ ਬੈਠੇ ਆ, ਉਹਨਾਂ ਸਾਰਿਆਂ ਦੀ ਵੀ ਦਿਲੀ ਇੱਛਾ ਇਹ ਹੈ ਕਿ ਕਿਵੇਂ ਨਾ ਕਿਵੇਂ ਸੁਖਬੀਰ ਮੁੱਖ ਮੰਤਰੀ ਕਰੀ ਫੇਰ ਬਣ ਜੇ। ਤੇ ਸੁਖਬੀਰ ਵੀ ਜਿਹੜਾ ਹੈਗਾ, ਉਹਦੀਆਂ ਵੀ ਚੀਕਾਂ ਨਿਕਲੀਆਂ ਪਈਆਂ। ਤੁਸੀਂ ਜਦੋਂ ਵੀ ਵੇਖੋਗੇ, ਕਿਤੇ ਮਾੜੀ ਜੀ ਗੱਲ ਕਰਦਾ ਹੈ, ਕੁਝ ਵੀ ਕਰਦਾ, ਉਹਨੇ ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾ ਦਿਓ। ਉਹਦੀ ਸਭ ਤੋਂ ਪਹਿਲੀ ਗੱਲ ਹੁੰਦੀ ਮੈਨੂੰ ਮੁੱਖ ਮੰਤਰੀ ਬਣਾ ਦਿਓ। ਜਾਣੀ ਉਹਦਾ ਮਸਲਾ, ਉਹਦਾ ਜਿਹੜਾ ਹੁਣ ਮੰਤਵ, ਜਿਹੜੇ ਪੈਸੇ ਖਰਚੀ ਜਾਂਦਾ, ਜਿਹੜੀ ਮਿਹਨਤ ਕਰਦਾ ਤੁਰਿਆ ਫਿਰਦਾ, ਉਹਦਾ ਮੰਤਵ ਤਾਂ ਇੱਕੋ ਹੀ ਹੈ ਕਿ ਮੁੱਖ ਮੰਤਰੀ ਬਣ ਜੇ। ਹੁਣ ਦੇਖੋ ਕਿੱਡਾ ਝੂਠ ਬੋਲਿਆ ਉਹਨੇ, ਆਂਹਦਾ ਮੁੱਖ ਮੰਤਰੀ ਬਣਾ ਦਿਓ ਮੈਨੂੰ, ਜਿਹੜੇ ਸਾਰੇ ਬੰਨ ਮੈਂ ਪੱਕੇ ਕਰ ਦੂੰ, ਸੀਮੈਂਟ ਦੇ ਬਣਾ ਦੂੰਗਾ।
ਸੀਮੈਂਟ ਦੇ ਬਣਾ ਦੂੰਗਾ,
ਤੇ ਇਦੋਂ ਪਹਿਲਾਂ ਉਹ 15 ਸਾਲ ਰਾਜ ਕਰ ਗਏ ਪਰਿਵਾਰ, ਉਦੋਂ ਨਾ ਬਣਾਤੇ, ਉਦੋਂ ਇਹ ਤਕੜੇ ਵੀ ਨਹੀਂ ਕੀਤੇ। ਤੁਸੀਂ ਰਿਕਾਰਡ ਕੱਢ ਕੇ ਵੇਖ ਲਓ ਕਿ ਕਦੋਂ ਇਹਨਾਂ ਨੇ ਬੰਨ ਪੱਕੇ ਜਾਂ ਤਕੜੇ ਕੀਤੇ ਹੋਣ। ਤੁਸੀਂ ਰਿਕਾਰਡ ਕੱਢ ਕੇ ਵੇਖ ਲਓ ਕਿ ਕਦੋਂ ਇਹਨਾਂ ਨੇ ਡਰੇਨਾਂ ਪੂਰੀ ਤਰ੍ਹਾਂ ਸਾਫ਼ ਕੀਤੀਆਂ ਹੋਣ। ਆਪਣੇ ਨਾਲ ਚੰਦਪਾਂ ਦੀ ਡਰੇਨ ਚੱਲਦੀ ਹੈ, ਮੇਰੇ ਘਰ ਦੇ ਕੋਲ ਦੀ ਚੱਲਦੀ ਹੈ। ਇਹ ਡਰੇਨ ਬਣੀ ਨੂੰ 70 ਸਾਲ ਹੋ ਗਏ, ਹਾਲ ਤੀਕ ਡਰੇਨ ਸਾਫ਼ ਨਹੀਂ ਹੋਈ। ਹਰੇਕ ਵਾਰੀ ਇਹ 'ਤੇ ਪੈਸੇ ਲੱਗਦੇ ਆ, ਪੈਸੇ ਹਰੇਕ ਵਾਰੀ ਲੱਗਦੇ ਆ, ਪੈਸੇ ਦਿਖਾਏ ਜਾਂਦੇ ਆ, ਲੱਗਦੇ ਆ। ਇੱਕ ਵਾਰੀ ਸੀਗਾ ਕਿਤੇ ਬੜਾ ਜ਼ੋਰ ਹੋਣਾ, ਉਦੋਂ ਉਹਨਾਂ ਨੇ ਪੁਲਾਂ ਦੇ 100 ਕੁ ਗਜ ਉਧਰ ਸਾਫ਼ ਕਰਤੀ, 100 ਕੁ ਗਜ ਉਧਰ ਸਾਫ਼ ਕਰਤੀ, ਉਹਦੀ ਸਫਾਈ ਨਹੀਂ ਹੋਈ। ਜਿਹੜੇ ਬੰਦੇ ਨੇ ਆਪਦੇ ਰਾਜ ਵੇਲੇ ਨਾ ਤਾਂ ਡਰੇਨਾਂ ਸਾਫ਼ ਕੀਤੀਆਂ, ਨਾ ਜਿਹੜੇ ਜਿਹੜੇ ਦਰਿਆਵਾਂ ਦੇ ਦੁਆਲੇ ਬੰਨ੍ਹ ਆ, ਇਹਨਾਂ ਨੂੰ ਤੁੱਸੀ ਬੰਨ੍ਹ ਕਹਿੰਦੇ ਆ। ਇਹ ਹਰੇਕ ਬੰਨ੍ਹ ਨੂੰ ਤੁੱਸੀ ਬੰਨ੍ਹ ਕਹਿੰਦੇ ਆ, ਜਿਹੜੇ ਜਿਹੜੇ ਦਰਿਆਵਾਂ ਦੇ। ਨਾ ਇਹਨਾਂ ਨੇ ਆਪਦੀ ਸਰਕਾਰ ਵੇਲੇ ਇਹ ਪੱਕੇ ਕੀਤੇ, ਤੇ ਹੁਣ ਇਹਦਾ ਮੈਂ ਸੀਮੈਂਟ ਤੇ ਬਣਾ ਦੂੰ, ਕਿੱਥੋਂ ਪੈਸੇ ਕਿੱਥੋਂ ਲਿਆਊਗਾ? 4 ਲੱਖ ਕਰੋੜ ਇਹ ਸਰਕਾਰ ਦੇ ਜਦੋਂ ਉਹਨਾਂ ਨੇ ਖਤਮ ਹੋਣਾ, 4 ਲੱਖ ਕਰੋੜ ਆਪਣੇ ਤੇ ਕਰਜ਼ਾ ਚੜ੍ਹ ਜਾਣਾ।
ਆਪਾਂ ਨੂੰ ਤਾਂ ਜਾਣੀ ਇਹ ਹਾਲ ਬਣ ਜਾਣਾ ਜਦੋਂ ਨੂੰ ਆਹ ਸਰਕਾਰ ਨੇ ਆਪਦੀ ਗੱਦੀ ਛੱਡਣੀ ਹੈ, ਇਹ ਹਾਲ ਬਣ ਜਾਣਾ ਹੈ ਕਿ ਤਨਖਾਹਾਂ ਦੇਣ ਨੂੰ ਵੀ ਪੈਸੇ ਮੁਸ਼ਕਲ ਹੋ ਜਾਣੇ ਆ। ਤੇ ਜਿਹੜੀਆਂ ਨਹਿਰਾਂ ਪੱਕੀਆਂ ਕਰਨੀਆਂ, ਸੂਏ ਪੱਕੇ ਕਰਨੇ, ਉਹ ਤਾਂ ਹੋਰ ਗੱਲ ਹੈ, ਇਹ ਬੰਨ ਪੱਕੇ ਕਰਨ ਵਾਲੀ ਪੈਸੇ ਲਿਆਊਗਾ ਕਿੱਥੋਂ? ਤੁਹਾਨੂੰ ਬੜੀ ਅਜੀਬ ਗੱਲ ਦੱਸਾਂ ਕਿ ਇਸ ਵੇਲੇ ਜਿਹੜੇ ਹੁਣ ਹੜ੍ਹ ਆਏ ਆ, ਇਹ ਹੜ੍ਹ ਆਉਣ ਵਾਸਤੇ ਇਹ ਜਿਹੜੇ ਤੁਸੀਂ ਬੰਨ ਹੈ 800 ਕਿਲੋਮੀਟਰ ਤਕਰੀਬਨ, 800 ਤੋਂ ਕੁਝ ਥੋੜ੍ਹੇ ਥੋੜ੍ਹੇ ਜਿਹਾ ਵੱਧ ਹੈ, ਇਹਨਾਂ ਵਾਸਤੇ ਕੋਈ ਪੈਸਾ ਨਹੀਂ ਰੱਖਿਆ ਗਿਆ। ਜਿਹੜੀ ਆਹ ਸਰਕਾਰ ਆਪਦੇ ਬਜਟ ਪੈਸਾ ਵੀ ਨਹੀਂ ਰੱਖ ਸਕੀ, ਯਾਨੀ ਖਰਚਣਾ ਤਾਂ ਵੱਖਰੀ ਗੱਲ ਨਾ, ਗਾਂਹ ਵਾਲੀ ਗੱਲ ਹੈ, ਇਹਨਾਂ ਨੇ ਪੈਸਾ ਰੱਖਿਆ ਹੀ ਨਹੀਂ। ਤੇ ਪੈਸੇ ਜੇ ਇਹ ਆਪਦੇ ਵੇਲੇ ਕਿੱਥੋਂ ਇਹਨੂੰ ਜਿਹੜੇ ਤੁਸੀਂ ਬੰਨ ਜਿਹੜੇ ਸਾਰੇ ਪੂਰੇ ਕਰਨੇ ਹੁਣ 800 ਕਿਲੋ, 860 ਜਾਂ ਕੁਛ ਇੰਨੇ ਕਿਲੋਮੀਟਰ ਹੈ। ਜੇ 1 ਕਿਲੋਮੀਟਰ ਤੇ 1 ਕਰੋੜ ਖਰਚ ਆਉਣਾ ਘੱਟੋ ਘੱਟ 1 ਕਿਲੋਮੀਟਰ ਤੇ, ਤੇ ਫਿਰ ਇਹ ਜਿਹੜਾ ਮਤਲਬ 860 ਕਰੋੜ ਰੁਪਇਆ ਇਹ ਖਰਚ ਦੂਗਾ।
ਪਰ ਜਿਹੜੇ ਝਾੜੂ ਦੇ ਸਮਰਥਕ ਹੈ ਉਹ ਉਧਰੋਂ ਉਹ ਇਹ ਗੱਲ ਕਹਿੰਦੇ ਆ ਜੀ ਅਸੀਂ ਤਾਂ ਕੋਈ ਮੰਤਰੀ ਪਾਣੀ ਦੀਆਂ ਬੋਤਲਾਂ ਨਹੀਂ ਵੰਡਦਾ ਦੇਖਿਆ। ਕਹਿੰਦੇ ਜੀ ਸਾਡੇ ਆਪਣਾ ਕੁਲਦੀਪ ਸਿੰਘ ਧਾਲੀਵਾਲ ਫਿਰਦੇ ਸੀ, ਸਾਡੇ ਹੋਰ ਕਈ ਲੀਡਰ ਫਿਰਦੇ ਸੀ, ਅਸੀਂ ਹੈਲੀਕਾਪਟਰ ਵੀ ਦਿੱਤਾ। ਉਹ ਕਹਿੰਦੇ sukhbir singh badal ਸਾਡੇ ਮੁਕਾਬਲੇ 'ਚ ਹੀ ਨਹੀਂ, ਅਸੀਂ ਬਹੁਤ ਕੁਝ ਕੀਤਾ।
ਦੇਖੋ, ਧਾਲੀਵਾਲ ਤਾਂ ਵਿਚਾਰਾ ਹੁਣ ਐਂ ਫਿਰਦਾ ਵੀ ਇਹ ਪਠਾਨ ਮਾਜਰੇ ਦਾ ਵੀ ਇਹੀ ਮਸਲਾ ਸੀ ਕਿ ਆਪਾਂ ਲੋਕਾਂ 'ਚ ਜਾਈਏ, ਇਹਨਾਂ ਦਾ ਨਾ ਗ੍ਰਾਫ ਇੰਨਾ ਗਿਰ ਚੁੱਕਿਆ ਕਿ ਇਹਨਾਂ ਨੂੰ ਵੋਟ ਦੀ ਕੋਈ ਉਮੀਦ ਨਹੀਂ। ਧਾਲੀਵਾਲ ਕਿਸੇ ਵੇਲੇ ਸੀਨੀਅਰ ਮੰਤਰੀ ਹੁੰਦਾ ਸੀ, ਜਦੋਂ ਸੁਖਬੀਰ ਦੇ ਸੁੱਖ ਵਿਲਾਸ ਦੇ ਨੇੜੇ ਪਹੁੰਚ ਗਿਆ, ਪੰਚਾਇਤੀ ਜ਼ਮੀਨਾਂ ਰੋਕਦਾ ਰੋਕਦਾ ਉਹਨੂੰ ਹਟਾ ਕੇ ਥੋੜ੍ਹਾ ਨੀਵਾਂ ਕਰ ਰਹਿ ਗਿਆ। ਇਸ ਵੇਲੇ ਤਾਂ ਉਹਨੂੰ ਐਂ ਹੈ ਹਾਲ ਅਜਨਾਲੇ 'ਚ ਵੀ ਉੱਥੇ ਇੰਨਾ ਬੁਰਾ ਹਾਲ ਹੈ। ਪਹਿਲੀ ਗੱਲ ਤਾਂ ਉਹ ਜਿਹੜਾ ਅਜਨਾਲਾ ਨਾ, ਤੁਸੀਂ ਪਤਾ ਨਹੀਂ ਉੱਧਰ ਗਏ ਹੋ ਕਿ ਨਹੀਂ, ਚਿੱਟੇ ਦਾ ਘਰ ਹੈ। ਕੋਈ ਇਹੋ ਜਿਹਾ ਘਰ ਨਹੀਂ ਜਿੱਥੇ ਚਿੱਟਾ ਨਾ ਪਹੁੰਚਦਾ ਹੋਵੇ, ਤੇ ਕੋਈ ਪੰਜਵਾਂ ਸੱਤਵਾਂ ਇਹੋ ਜਿਹਾ ਘਰ ਨਹੀਂ ਜਿੱਥੇ ਚਿੱਟਾ ਮਿਲ ਨਾ ਸਕਦਾ ਹੋਵੇ। ਦੇਸੀ ਦਾਰੂ ਦਾ ਘਰ ਹੈ। ਉਹੋ ਜਿਹੇ ਜਿਹੜੇ ਇਲਾਕੇ 'ਚੋਂ ਜਿੱਤ ਕੇ ਆਉਣਾ ਬਹੁਤ ਵੱਡੀ ਗੱਲ ਹੈ। ਹੁਣ ਨਾ ਇਹ ਉੱਥੇ ਬਹੁਤ ਬਦਨਾਮ ਹੋ ਚੁੱਕੀ ਹੈ, ਤੇ ਉਹਨੇ ਤਾਂ ਆਪਦੀ ਨਾ ਘੱਟੋ ਘੱਟ ਇੱਕ MLA ਦੀ ਸੀਟ ਪੱਕੀ ਕਰਨੀ, ਉਹਦੇ ਵਾਸਤੇ ਜਿਵੇਂ ਸੁਖਬੀਰ ਪੈਸੇ ਲਈ ਤੁਰਿਆ ਫਿਰਦਾ, ਉਹ ਚਿੱਕੜ 'ਚ ਤੁਰਿਆ ਫਿਰਦਾ।
ਜੀ, ਤੇ ਕਾਂਗਰਸ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਬਾਦਲਾਂ ਤੋਂ ਬਾਅਦ ਰਾਜਾ ਵੜਿੰਗ ਵੀ ਕੁੱਟੀਆਂ ਵੰਡਣ ਲੱਗ ਗਏ।
ਇਹ ਤਾਂ ਥੋੜ੍ਹੇ ਦੋ ਕੁ ਦਿਨ ਵੰਡ ਕੇ ਹਟ ਗਿਆ।
ਹਾਂਜੀ,
ਦੋ ਕੁ ਦਿਨ ਵੰਡ ਕੇ ਹਟ ਗਿਆ। ਇਹਦੇ ਕੋਲ ਫਿਰ ਹੈ ਹੀ ਨਹੀਂ ਨਾ, ਹਲੇ ਇਹਨਾਂ ਕੋਲ ਪੈਸਾ ਤਾਂ ਹੈ ਨਹੀਂ ਹਾਂ, ਇਹਨਾਂ ਕੋਲ ਥੋੜ੍ਹਾ।
ਥੋੜ੍ਹੇ ਜਿਹੇ।
ਦੂਜੀ ਗੱਲ ਕਿ ਇਹਨਾਂ ਨੂੰ ਤਾਂ ਹਲੇ ਆਏ ਨਹੀਂ ਪਤਾ ਨਾ ਵੀ ਅਸੀਂ ਪੰਜ ਛੇ ਧੜਿਆਂ 'ਚ ਵੰਡੀ ਵੀ ਹੈ ਕਾਂਗਰਸ। ਇਹ ਕਦੇ ਕਿਸੇ ਨੂੰ ਮੂਹਰੇ ਖੜਾ ਕਰਦੇ, ਕਦੇ ਕਿਸੇ ਨੂੰ। ਹੁਣ ਚੰਨੀ ਨੂੰ ਕੀਤਾ ਵਾ, ਚੰਨੀ ਕੀ ਇਹ ਕੁਛ ਵੀ ਹੈ ਤਾਂ ਕੁਛ ਵੀ ਨਾ। ਚੰਨੀ ਆਪਾਂ ਨੂੰ ਵੀ ਪਤਾ ਚੰਨੀ ਕਿੱਡਾ ਕੁ ਵੱਡਾ ਐਡਮਿਨਿਸਟ੍ਰੇਟਰ ਹੈ। ਕੀ ਕੀਤਾ ਉਹਨੇ ਆਪਦੇ 3 ਮਹੀਨਿਆਂ 'ਚ? ਜਵਾਕਾਂ ਨੂੰ ਠੂਣੇ ਦਿੰਦਾ ਤੁਰਿਆ ਫਿਰਿਆ ਲੈ ਕੇ ਹੈਲੀਕਾਪਟਰਾਂ 'ਚ। ਉਹਨੇ ਕੋਈ ਕੰਮ ਤੇ ਜਾਣੀ ਇਹਨਾਂ ਕੋਲ 6 7 ਜਿਹੜੇ ਹੈਗੇ ਨਾ ਬਰਾਬਰ ਦੇ ਆ, ਇਹਨਾਂ 'ਚੋਂ ਕੋਈ ਵੱਡਾ ਹੈ ਨਹੀਂ ਜਿਹਦੀ ਇਹ ਇੱਜ਼ਤ ਕਰ ਸਕਣ, ਜਿਹਦੇ ਗੋਡੀਂ ਹੱਥ ਲਾ ਸਕਣ। ਸੋ ਹਾਲ ਤਾਂ ਇਹ ਭਾਲਦੇ ਫਿਰਦੇ ਵੀ ਆਪਾਂ ਨਾ ਜੇ ਚੋਣਾਂ ਲੜਨੀਆਂ ਹੋਈਆਂ ਤਾਂ ਆਪਣਾ ਮੁੱਖ ਮੰਤਰੀ ਕੌਣ ਹੋਊਗਾ। ਹਲੇ ਤਾਂ ਉਸ ਉਧਰ ਉਧਰ ਉਲਝੇ ਫਿਰਦੇ, ਹਲੇ ਇਹਨਾਂ ਦਾ ਵੋਟਾਂ ਪਾਉਣ ਤਾਂ ਬਣੀਆਂ ਨਹੀਂ, ਹਲੇ ਤਾਂ ਨਾ ਇਹਨਾਂ ਤੋਂ ਬਣਦੀਆਂ ਦਿਸਦੀਆਂ ਹਲੇ।
ਤੁਹਾਡੇ ਮੁਤਾਬਕ ਕੀ ਲੱਗਦਾ ਕੌਣ ਹਾਈਪ ਬਣਾ ਗਿਆ, ਕੌਣ 2027 ਚ ਸਰਜੀਤ ਹੋ ਸਕਦਾ ਹੈ ਹੜ੍ਹਾਂ ਦੇ ਕਰਕੇ?
ਹਾਲ ਦੀ ਘੜੀ ਤਾਂ ਲੱਗਦਾ ਵੀ ਸੁਖਬੀਰ ਬਣਾ ਗਿਆ।
ਪੈਸੇ ਬਹੁਤ ਵੰਡ ਗਿਆ।
ਅੱਛਾ।
ਮਿਹਨਤ ਵੀ ਬਹੁਤ ਕਰ ਗਿਆ, ਤੁਰਿਆ ਵੀ ਬਹੁਤ ਤੁਰਿਆ ਫਿਰਦਾ, ਨਿੱਤ ਕਰੋ ਮੇਰਾ ਘਰੇ ਕਦੇ ਵੜੇ ਹੀ ਨਹੀਂ ਹੋਣਾ ਜਦੋਂ ਦਾ ਹੜ੍ਹ ਚੱਲਿਆ, ਤੇ ਹਾਲ ਦੀ ਘੜੀ ਤਾਂ ਬਣਾ ਗਿਆ। ਕੀਰਾ ਇਸ ਵੇਲੇ ਲੀਡ ਉਹਦੀ ਹੈ, ਅਗਾਂਹ ਫਿਰ ਵੇਖੀ ਜਾਊ ਕਿਹਦੀ ਬਣਦੀ।
2027 ਚ ਜਿੱਤ ਸਕਦੇ ਆ ਇਹ?
2027 ਤੱਕ ਨਾ ਜਿਹੜੇ ਦਰਿਆ ਉਹਨਾਂ 'ਚ ਪਾਣੀ ਬਹੁਤ ਵਗ ਜਾਣਾ।
ਜੀ।
2027 ਤੱਕ ਨਾ ਬੜੇ ਉਤਲ ਪੁਤਲ ਬਹੁਤ ਹੋਣੀ ਹੈ, ਉਦੋਂ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ, ਬਹੁਤ ਕੁਝ ਉਦੋਂ ਬਹੁਤ ਕੁਝ, ਜਿਹੜਾ ਆਪਣਾ ਸਾਰਾ ਨਾ ਪੋਲੀਟੀਕਲ ਢਾਂਚਾ, ਇਹ ਢਾਂਚਾ ਹੀ ਬਦਲ ਜਾਣਾ ਉਦੋਂ ਨੂੰ।
ਜੀ ਜੀ, ਸ਼ੁਕਰੀਆ ਢਿੱਲੋਂ ਸਾਹਿਬ, ਤੁਸੀਂ ਗੱਲ ਕੀਤੀ। ਤਾਂ ਦੋਸਤੋ, ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ? ਕਿਉਂਕਿ ਹੜ੍ਹਾਂ ਦੇ ਵਿੱਚ ਨੁਕਸਾਨ ਲੋਕਾਂ ਦਾ ਹੋਇਆ, ਉੱਥੇ ਕਿਸੇ ਨਾ ਕਿਸੇ ਨੂੰ ਫਾਇਦਾ ਵੀ ਹੋਇਆ। ਤੁਸੀਂ ਇਸ ਗੱਲ ਬਾਰੇ ਕਿਵੇਂ ਸੋਚਦੇ ਹੋ ਜਾਂ ਤੁਹਾਡੇ ਮੁਤਾਬਕ ਕੌਣ ਫਾਇਦਾ ਲੈ ਗਿਆ? ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਸਤਿ ਸ਼੍ਰੀ ਅਕਾਲ।